ਉਹਦਾ ਨਾ ਕੰਮ ਸਰ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੇ। ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਮੈਂ ਨਾ ਹਰਪ੍ਰੀਤ ਜੀ, ਮਾਲ ਦਾ ਤੁਹਾਨੂੰ ਪਤਾ ਰੇਟ ਸਾਡੇ ਜੈਨੂਅਨ ਹੁੰਦੇ ਆ, ਟਿਕਟਾਂ ਨੂੰ ਮਾਲ ਵਿਕਦਾ।
ਹਾਂਜੀ। ਅੱਛਾ।
ਬੜੀ ਡਿਮਾਂਡ ਉਹਦੀ ਤੋਕੜ ਗੱਭਣ ਜਿਹੜੀ ਵੱਛੀ ਨਾ, ਬਹੁਤ ਡਿਮਾਂਡ ਸੀ ਉਹਦੀ, ਬੱਲੇ ਬੱਲੇ ਕਿਆ ਬਾਤ।
ਹਾਂਜੀ। ਅੱਛਾ।
ਹੁਣ ਤੱਕ ਵੀ ਉਹਦੇ ਫੋਨ ਆ ਰਹੇ ਆ। ਅਜੇ ਹੁਣੇ ਦੋ ਮਿੰਟ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਫੋਨ ਆ ਗਿਆ ਤਰਨ ਤਾਰਨ ਤੋਂ।
ਠੀਕ ਆ।
ਮੈਂ ਕਿਹਾ ਵੀਰੋ ਕੱਲ ਵੀਡੀਓ ਪਈ ਨੌ ਵੱਜ ਕੇ ਤੇ ਨੌ ਵਜੇ ਵੀਡੀਓ ਚੱਲੀ ਤੇ ਪੰਜ ਨੌ ਵੱਜ ਕੇ ਪੰਜ ਮਿੰਟ ਤੇ ਦੋਵੇਂ ਗਾਈਆਂ ਮਤਲਬ ਲੱਦੀਆਂ ਗਈਆਂ ਇੱਥੋਂ।
ਅੱਛਾ। ਹਾਂਜੀ। ਐਡੀ ਸਪੀਡ,
ਇੰਨੀ ਮੈਂ ਨਾ ਕਿਹਾ ਰੱਬ ਦੀ ਕਿਰਪਾ। ਰੇਟ ਤੁਹਾਨੂੰ ਪਤਾ ਫਿਰ ਜੈਨੂਅਨ ਰੇਟ, ਬਸ ਸੌਦੇ ਹੋ ਗਏ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ।
ਮਤਲਬ ਕਿ ਉਦੋਂ ਤੱਕ ਸੌਦੇ ਹੋ ਗਏ ਕਿ ਪਹਿਲੇ ਪੰਜਾਂ ਪਹਿਲੇ ਪੰਜਾਂ ਸੱਤਾਂ ਮਿੰਟਾਂ 'ਚ ਸਰ।
ਜਿੰਨਾ ਜਿੰਨਾ ਫੋਨ ਕਰ ਲਿਆ ਪਹਿਲਾਂ, ਉਹਨਾਂ ਦਾ ਸੌਦਾ ਕਰਕੇ ਉਹਨਾਂ ਆਨਲਾਈਨ ਹੀ ਪੈਸੇ ਪਾਤੇ।
ਹਾਂਜੀ ਹਾਂ।
ਉਹ ਵੀਰ ਆਏ ਨੇ, ਅਸਲ ਗੱਡੀਆਂ ਆਈਆਂ, ਚਲੋ ਲੱਦ ਕੇ ਲੰਘ ਗਈਆਂ।
ਅੱਛਾ। ਠੀਕ ਹੈ, ਮਤਲਬ ਰੌਣਕ ਚੰਗੀ ਫੋਨਾਂ ਦੀ ਲੱਗੀ ਰਹਿੰਦੀ ਤੇ।
ਹਾਂ, ਮਾਰ ਬੜੀ ਬੜੀ ਕਿਰਪਾ ਹਰਪ੍ਰੀਤ, ਬੜੀ ਕਿਰਪਾ।
ਠੀਕ ਹੈ।
ਹਾਂ,
ਤੇ ਮੰਗੂ ਭਾਜੀ ਆਪਣੇ?
ਮੰਗੂ ਹੋਣੀ ਅੱਜ ਥੋੜਾ ਜਿਹਾ ਕੰਮ ਹੈ ਉਹਨਾਂ ਨੂੰ, ਉਹ ਉਧਰ ਉਹਨਾਂ ਨੂੰ ਕੰਮ ਪੈ ਗਿਆ, ਉਧਰ ਚਲ ਗਿਆ।
ਅੱਛਾ। ਅੱਛਾ, ਅੱਜ ਨਹੀਂ ਗਾਵਾਂ ਲੱਭਣਗੇ?
ਕਹਿੰਦਾ ਫਿਰ ਚੱਲ ਤੂੰ ਇਕੱਲਾ ਹੀ ਕਰ ਲੈ। ਨਹੀਂ ਅੱਜ ਤਾਂ ਨਹੀਂ, ਅੱਜ ਥੋੜਾ ਜਿਹਾ ਕੰਮ ਹੀ। ਮੈਂ ਕਿਹਾ ਚਲੋ ਅੱਜ ਤੁਸੀਂ ਲੇਟ ਹੋ ਗਏ ਜੋ, ਤੁਹਾਨੂੰ ਵੀ ਉਡੀਕਣ ਕਰਕੇ ਫਿਰ ਨਹੀਂ ਤਾਂ ਆਪਾਂ ਚੱਲ ਜਾਣਾ ਹੈ।
ਆਹੋ, ਅੱਜ ਆਪਣਾ ਟਾਈਮ ਤੁਹਾਡਾ ਲੇਟ ਦਾ ਰੱਖਿਆ ਗਿਆ ਨਾ ਅੱਜ।
ਹੁਣ ਸਾਨੂੰ ਵੀ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ। ਤੇ ਵਿਗਿਆ ਵਿਗਿਆ ਤੇ।
ਠੀਕ ਹੈ ਜੀ। ਠੀਕ ਹੈ, ਚਲੋ ਫਿਰ ਨਾਮ ਦੱਸ ਦਿਓ ਇੱਕ।
ਹਾਂਜੀ, ਨਾ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਫੋਨ ਨੰਬਰ ਆਪਾਂ ਲਿਖ ਹੀ ਦੇਣਾ ਵਾ।
ਹਾਂਜੀ ਹਾਂਜੀ, ਹਰਪ੍ਰੀਤ ਜੀ ਤੋਂ ਕਰ ਲਓ।
ਸ਼ੁਰੂਆਤ ਕਿਹੜੀ ਆ, ਪਹਿਲੇ ਨੰਬਰ ਵਾਲੀ ਤੋਂ ਕਰੀਏ ਕਿ ਚਿੱਟੀ ਤੋਂ ਕਰਨੀ? ਹਾਂਜੀ।
ਹਰਪ੍ਰੀਤ ਜੀ, ਇਹ ਸੂਆ ਦੂਜਾ ਜੋ, ਇਹਨੂੰ ਸੂਏ ਨੂੰ ਕੋਈ ਦਸ ਦੇ ਵਿੱਚ ਪੰਦਰਾਂ ਦਿਨ ਦੇ ਵਿੱਚ ਵਿੱਚ ਹੋਏ ਜੇ।
ਅੱਛਾ। ਅੱਛਾ।
ਇਹ ਨਾ ਮਤਲਬ ਇਹ ਤਿੰਨੇ ਇੱਕੋ ਘਰ ਚੋਂ ਗਾਵਾਂ ਲਈ ਆਪਾਂ ਤਿੰਨੇ।
ਅੱਛਾ, ਇੱਕ ਆ। ਅੱਛਾ, ਇੱਕ ਉਹ।
ਉਹਨਾਂ ਦੇ ਨਾ ਘਰ ਵਿੱਚ ਕੋਈ ਮਜਬੂਰੀ ਜਿਹੀ ਪੈ ਗਈ ਆ ਵੀਰਾਂ ਦੇ ਘਰ ਦੇ ਵਿੱਚ, ਤੋਂ ਘਰੋਂ ਥੋੜੇ ਨਾ ਬਾਹਰ ਰਹੇ ਵਿਚਾਰੇ ਚਾਰ ਪੰਜ ਦਿਨ।
ਅੱਛਾ।
ਉਹਨਾਂ ਨੇ ਇਕੱਲੀ ਮਾਤਾ ਹੀ ਸਾਂਭਦੀ ਰਹੀ, ਉਹ ਤੂੜੀ ਤਾੜੀ ਪਾਉਂਦੀ ਰਹੀ।
ਅੱਛਾ।
ਜਿਹਨੇ ਗਏ ਕੱਲ ਤੂੜੀ ਤਾੜੀ ਪਾਈ ਖੋਲੀ ਵਿੱਚ ਉਹਨਾਂ ਨੇ, ਤੇ ਉਹ ਵਿਚਾਰੀ ਨੇ ਕੋਈ ਫੀਡ ਫੜਨੀ ਪਾਉਂਦੀ ਰਹੀ।
ਅੱਛਾ।
ਤੇ ਇਹਦੇ ਥੱਲੇ ਉਹ ਮਾਤਾ ਦੱਸਦੀ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਂਦੇ ਰਹੇ ਆਪਾਂ।
ਅੱਛਾ।
ਤੇ ਹੁਣ ਹਰਪ੍ਰੀਤ ਜੀ ਇਹਦੇ ਥੱਲੇ ਇਸ ਟਾਈਮ ਦੁੱਧ ਹੈਗਾ ਜੀ ਬਾਰਾਂ ਲੀਟਰ, ਬਿਲਕੁਲ ਕੰਡੇ ਵਾਲਾ ਤਿਆਰ।
ਅੱਛਾ। ਠੀਕ ਆ।
ਹਾਂਜੀ, ਤੇ ਸਤਾਰਾਂ ਅਠਾਰਾਂ ਲੀਟਰ ਦੀ ਮਾਲਕਣ, ਜੇ ਕੋਈ ਸੇਵਾ ਵਾਲਾ ਲੈ ਗਿਆ ਨਾ, ਕੋਈ ਚੰਗਾ ਮਤਲਬ ਵੀਰ ਸੇਵਾ ਵਾਲਾ ਲੈ ਜੂ, ਫਿਰ ਸਤਾਰਾਂ ਅਠਾਰਾਂ ਲੀਟਰ ਕਰ ਜੂਗੀ।
ਹਾਂਜੀ। ਆਹੋ, ਚਲੋ ਅਜੇ ਕਿਹੜੀ ਸੱਜਰ ਹੀ ਆ, ਕਿਹੜੀ ਤੋਕੜ ਹੈਗੀ।
ਇਹਨੂੰ ਇਹਨੂੰ ਵੀਹ ਕੁ ਦਿਨ ਹੋ ਗਏ ਸੂਈ ਨੂੰ, ਆ ਮਗਰ ਬੱਚਾ ਜਿਹੜੇ ਆ
ਅੱਛਾ, ਕੀ ਜੇ ਮਗਰ? ਮਗਰ ਇਹਦੇ ਵੱਛੀ ਜਾਪਦੀ ਹੈ।
ਮੱਛੀ।
ਮਗਰ ਇਹਦੇ ਵੱਛੀ ਜੇ।
ਆਹੋ,
ਖੋਲੋ ਫਿਰ, ਤੋਰੀਏ ਇਹਨੂੰ। ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ। ਆਹ ਦੇਖ ਸਕਦੇ ਥਣ ਇਹਦੇ। ਆਹ ਦੇਖ ਸਕਦੇ, ਕਾਫੀ ਖੂਬਸੂਰਤ ਵੈੜ ਹੈ ਜਿਹੜੀ। ਬਾਕੀ ਖੜਨੀ ਤੁਸੀਂ ਆਪਣੀ ਸਮਝਣਾ, ਵੇਖ ਚਾਖ ਕੇ ਆ, ਤਸੱਲੀ ਕਰਕੇ।
ਅੱਜ ਲੈ ਆਓ।
ਆਪਣੀ ਵੱਛੀ ਕਾਹਦੀ ਆ, ਨੁਕਰੀ ਘੋੜੀ ਆ ਤੇ ਕੱਦ ਕਾਠ ਖੂਬਸੂਰਤੀ।
ਠੀਕ ਹੈ। ਚਿੱਟੇ ਰੰਗ ਦੀ ਗਾਂ ਆ ਜਿਹੜੀ।
ਹਰਪ੍ਰੀਤ ਜੀ, ਇਹਦੇ ਨਾ ਇੱਕ ਨਾ ਥਣ ਦੇ ਵਿੱਚ ਥੋੜ੍ਹੀਆਂ ਧਾਰਾਂ ਘੱਟ ਜੋ।
ਮਗਰਲੇ ਚ।
ਹਾਂਜੀ, ਇੱਕ ਸਾਈਡ ਦੇ ਦੀ ਕੋਈ ਪੰਜ ਸੱਤ ਧਾਰਾਂ ਘੱਟ ਜੋ, ਦੱਸਾਂ ਚੰਗਾ ਦਾ ਵੀਰ ਭਰਾਵਾਂ ਨੂੰ, ਮੁੜ ਕੇ ਫਿਰ ਅਗਲਾ ਖੜ ਕੇ ਲੈ ਜੇ।
ਠੀਕ ਹੈ ਜੀ। ਠੀਕ ਹੈ। ਹਾਂਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਤੀਹ ਤਿੰਨ ਛੱਡ ਦਾਂਗੇ ਸਤਾਈ ਹਜ਼ਾਰ।
ਸਤਾਈ ਹਜ਼ਾਰ ਦੀ।
ਸਾਨੂੰ ਵੀ ਭਾਣਾ ਦਿੱਤੀਆਂ ਨੇ ਮਾਤਾ ਨੇ, ਅਸੀਂ ਵੀ ਆਖਿਆ ਮਾਤਾ ਅਸੀਂ ਵੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਹੀ ਕਮਾਉਣਾ ਆ।
ਠੀਕ। ਅੱਛਾ।
ਮਾਤਾ ਕਹਿੰਦੀ ਤੁਸੀਂ ਜ਼ਿਆਦਾ ਕਮਾਉਣੇ, ਮੈਂ ਕਿਹਾ ਮਾਤਾ ਸਾਡੀ ਵੀਡੀਓ ਚੈੱਕ ਕਰ ਲਈ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਹੀ ਕਮਾਵਾਂਗੇ।
ਅੱਛਾ। ਅੱਛਾ।
ਹਾਂ, ਸਤਾਈ ਹਜ਼ਾਰ ਦੀ ਵੱਛੀ ਦੇ ਦਾਂ ਹਰਪ੍ਰੀਤ।
ਠੀਕ ਆ। ਠੀਕ ਆ।
ਹਾਂਜੀ,
ਤੇ ਹੁਣ ਕਿਹੜੀ ਵਿਖਾ ਦਈਏ?
ਆ ਜੱਸੀ
ਜਰਸੀ ਦਿਖਾ ਦਈਏ। ਇਹਦਾ ਬੱਚਾ ਹੋ ਜੇ?
ਇਹਦਾ ਬੱਚਾ, ਹਾਂਜੀ ਹਾਂ ਬੈਠਾ ਲਾਲ ਹਰਪ੍ਰੀਤ।
ਬੱਚਾ ਕਿ ਬੱਚੀ ਜੇ?
ਇਹਦੇ ਮਗਰ ਬੱਚਾ ਜੋ, ਇਹਨੂੰ ਬਾਰਾਂ ਤੇਰਾਂ ਦਿਨ ਹੋਏ ਸੂਈ ਨੂੰ।
ਅੱਛਾ।
ਇਹਦੇ ਕੋਲ ਹੁਣ ਇਸ ਟਾਈਮ ਦੁੱਧ ਮਤਲਬ ਇਹ ਬਾਰਾਂ ਤੇਰਾਂ ਲੀਟਰ ਮਾਤਾ ਦੱਸਦੀ ਸੀ, ਪਰ ਇਹਦਾ ਗੈਪ ਪਿਆ ਜੀ, ਇਹਦੇ ਥੱਲੇ ਹੁਣ ਅੱਠਾਂ ਤੋਂ ਨੌਂ ਲੀਟਰ ਚੌਗਾ ਜੀ ਵੀ।
ਹਾਂਜੀ। ਤੋਰੋ ਫਿਰ ਇਹਨੂੰ। ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ ਵੇਖ ਚਾਹ ਕੇ, ਆਪਣੀ ਆਪ ਤਸੱਲੀ ਕਰਕੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਵੇਖ ਕੇ। ਬਾਕੀ ਹਲੇ ਟਾਈਮ ਹੀ ਜਿਹੜਾ ਦੁਪਹਿਰ ਦਾ ਵਾ, ਚਵਾਈ ਚੂਈ ਜਿਹੜੀ ਇਹਨਾਂ ਦੀ ਹੋਈ ਆ। ਆਪਣੇ ਸ਼ਾਮ ਤੱਕ ਉਸ ਹਿਸਾਬ ਨਾਲ ਜਿਹੜਾ ਜਿੰਨਾ ਕੁ ਦੁੱਧ ਆ ਉਸ ਹਿਸਾਬ ਨਾਲ ਹਵਾਨੇ ਭਰ ਦੇਣਗੀਆਂ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਹਰਪ੍ਰੀਤ ਇਹਦਾ ਮੁੱਲ ਛੱਬੀ ਹਜ਼ਾਰ ਆ, ਤਿੰਨ ਛੱਡ ਕੇ ਤੇਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ। ਤੇਈ ਹਜ਼ਾਰ ਦੀ।
ਹਾਂ, ਤੇਈ ਹਜ਼ਾਰ ਦੀ, ਠੰਡੀ ਸੀ ਇਹ।
ਠੀਕ ਠੀਕ ਆ।
ਹੂੰ ਹਾਂ, ਥੋੜ੍ਹਾ ਜਿਹਾ ਵਿਖਾਓ ਥੋੜਾ ਲਾਗੇ।
ਠੀਕ ਆ। ਚਲੋ ਤੇ ਹੁਣ ਇੱਕ ਕਿਹੜੀ ਵਿਖਾ ਦਈਏ? ਕਾਲੀ। ਤੇ ਆਹ ਜਿਹੜੀ ਆ?
ਇਹ ਹਰਪ੍ਰੀਤ ਜੀ ਹੁਣੇ ਆ ਵੀਰ ਹੁਣੀ ਆਏ ਆ ਤੇ ਇਹਨਾਂ ਨੇ ਹੁਣੇ ਅਜੇ ਵਿਚਾਰਿਆਂ ਨੇ ਆ ਕੇ ਪਾਸ ਪੂਸ ਕਰ ਲਈ ਆ ਤੇ ਇਹ ਸੌਦਾ ਹੋ ਗਿਆ, ਇਹਦਾ ਸੌਦਾ ਹੋ ਗਿਆ ਹੁਣੇ ਜੀ।
ਹਾਂਜੀ। ਅੱਛਾ, ਇਹਦਾ ਸੌਦਾ ਹੋਇਆ ਵਾ। ਅੱਛਾ, ਇਹਦਾ ਸੌਦਾ ਹੋ ਗਿਆ ਵਾ। ਇਹ ਵੇਗੀ ਆ।
ਹਾਂ
ਤੇ ਹੁਣ ਆਹ ਕਾਲੀ ਫਿਰ ਗੱਭਣ ਜੇ? ਇਹ ਘਰ ਦੀ ਗਾਂ ਫਿਰ ਕਾਲੀ।
ਹਾਂਜੀ, ਇਹ ਘਰ ਦੀ ਹਰਪ੍ਰੀਤ ਜੀ ਘਰ ਦੀ।
ਤੇ ਦੋ ਹੀ ਪਾਉਣੀਆਂ ਫਿਰ ਅੱਜ?
ਹਾਂਜੀ, ਤਿੰਨ ਪਾਉਣੀਆਂ, ਇੱਕ ਵੇਗੀ ਆ। ਹੁਣ ਮੈਂ ਕਿਹਾ ਚੱਲ ਦੋ ਪਾ ਦਿੰਦੇ ਆ।
ਅੱਛਾ। ਠੀਕ ਹੈ।
ਹਾਂਜੀ।
ਤੇ ਬਾਕੀ ਇਹ ਆ ਕਿ ਚਲੋ ਦੋਵੇਂ ਕੋਈ ਆਪਣੀ ਚਵਾਈ ਕਰਕੇ ਨਾ ਤਸੱਲੀ ਕਰਕੇ।
ਹਰਪ੍ਰੀਤ ਜੀ, ਅਸੀਂ ਸਾਡੇ ਕਿਤੇ ਅਸੀਂ ਲੋ- ਕਿਸਾਨ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਉਂਕਿ ਅਸੀਂ ਵੀ ਮਾਲ ਬਾਹਰੋਂ ਲਿਆਉਂਦੇ ਹਾਂ, ਠੀਕ ਹੈ ਨਾ, ਅਸੀਂ ਵੀ ਆਪਣੀ ਚਵਾਈ ਕਰਕੇ ਲਿਆਉਂਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਕੋਈ ਆਪਣੀ ਇੱਥੇ ਸਾਡੇ ਘਰ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਸਾਡੇ ਘਰ ਦੀ ਤਸੱਲੀ ਹੋਈ ਹੈ, ਗੇਟੋਂ ਬਾਹਰ ਸਾਡੀ ਕੋਈ ਤਸੱਲੀ ਨਹੀਂ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਕਿਉਂਕਿ ਵੇਖੋ ਕਿਸੇ ਕਿਸੇ ਦੀ ਸਾਂਭ ਆ, ਸਾਡੀ ਆਪਣੀ ਸਾਂਭ ਆ, ਕਿਸੇ ਦੀ ਵੱਖਰੀ ਸੇਵਾ ਆ।
ਹਾਂਜੀ। ਹਾਂਜੀ।
ਕੋਈ ਜਾ ਕੇ ਧੁੱਪੇ ਬੰਨ੍ਹ ਦੇਗਾ ਤਾਂ ਉਹਨੇ ਆਖਣਾ ਜੀ ਫੋਨ ਆ ਗਿਆ, ਦੁੱਧ ਘਟ ਗਿਆ।
ਹਾਂਜੀ।
ਜੇ ਧੁੱਪੇ ਬੱਧੀ ਨੇ ਦੁੱਧ ਕੀ ਕਰਨਾ?
ਹਾਂਜੀ ਹਾਂਜੀ।
ਉਹ ਸੇਵਾ ਹੋਊਗੀ ਡੰਗਰ ਦੀ ਤੇ ਫੇਰ ਦੁੱਧ ਕੱਢੂਗੀ।
ਹਾਂਜੀ ਹਾਂਜੀ।
ਇਹ ਕਰਕੇ ਬੇਨਤੀ ਆ ਕਿ ਇੱਥੇ ਆ ਕੇ ਆਪਣੀ ਚਵਾਈ ਕਰੋ, ਭਾਵੇਂ ਦੋ ਡੰਗ ਚੋ, ਭਾਵੇਂ ਚਾਰ ਡੰਗ ਚੋ, ਇੱਥੋਂ ਤਸੱਲੀ ਕਰੋ।
ਠੀਕ ਹੈ ਜੀ। ਆਪਣੀ ਤਸੱਲੀ ਕਰਕੇ। ਠੀਕ ਹੈ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਣੀ ਤਸੱਲੀ ਆ ਤੇ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲੋ।